ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਬਹੁਤ ਜ਼ਰੂਰੀ ਜਿਹੜਾ ਲਾਈਵ ਕਰਨਾ ਪੈ ਗਿਆ ਸਾਨੂੰ, ਤਕਰੀਬਨ 1 ਵੱਜਣ ਵਾਲਾ। ਅਸੀਂ ਪਿਛਲੇ ਬਹੁਤ ਸਮੇਂ ਤੋਂ ਕਹਿ ਰਹੇ ਸੀ ਵੀ ਅੱਜ ਕੱਲ੍ਹ ਸੱਚ ਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਪਹਿਲਾਂ ਵੀ ਕਹਿੰਦੇ ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਕਰ ਦਾਂਗੇ, ਆਪਾਂ ਆਪਦੇ ਰਾਹ ਤੇ ਤੁਰੇ ਆਂ ਵੀ ਪਹਿਲਾਂ ਮਰਨ ਕਬੂਲ, ਮਰਨਾ ਤਾਂ ਇੱਕ ਦਿਨ ਹੈਗਾ ਹੀ ਆ। ਤੇ ਅੱਜ ਉਹੀ ਗੱਲ ਹੋਈ, ਅੱਜ ਆਪਣੀ ਗੱਡੀ ਤੇ ਹਮਲਾ ਹੋਇਆ, ਫਾਇਰਿੰਗ ਵੀ ਹੋਈ ਆ ਆਪਣੀ ਗੱਡੀ ਤੇ, ਲੰਗਰ ਵਾਲੀ ਤੇ, ਏਕਤਾ ਮਿਸ਼ਨ ਵਾਲੀ ਤੇ। ਅਸੀਂ ਸਮਾਪਤੀ ਕਰਕੇ ਆ ਰਹੇ ਸੀ, ਮੈਂ ਤੇ ਅਰਸ਼ਦੀਪ ਸਿੰਘ। ਜਦੋਂ ਅਸੀਂ ਜਗਰਾਉਂ ਨਹਿਰ ਕ੍ਰਾਸ ਕਰਦੇ ਹਾਂ, ਢੋਲਣ ਵਾਲਾ ਗੇਟ, ਤਾਂ ਉਦੋਂ ਬਾਅਦ 'ਚ ਹੀ ਮੋਟਰਸਾਈਕਲ ਤੇ ਆ ਕੇ ਆਪਣੇ ਗੱਡੀ ਆ ਤੁਹਾਨੂੰ ਦਿਖਾ ਸਕਦੇ ਹਾਂ, ਕਿਉਂ ਕਰਕੇ ਗੱਡੀ ਤੋਂ ਬਾਅਦ 'ਚ ਥਾਣੇ ਵਾਲਿਆਂ ਨੇ ਲੈ ਜਾਣੀ ਹੈ। ਆਪਣੀ ਗੱਡੀ ਤੇ ਆਹ ਫਾਇਰ ਹੋਏ ਨੇ, ਉਧਰੋਂ ਮੂਹਰਿਓਂ ਹੁੱਲੜਬਾਜ਼ੀ ਕੀਤੀ ਉਹਨਾਂ ਨੇ, ਲਲਕਾਰੇ ਮਾਰੇ ਤੇ ਆਹ ਗੱਡੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਹਮਲਾ ਹੋਇਆ। ਬੋਨਟ ਤੇ ਦੋਨੇ ਵੱਜੇ ਹੋਏ ਫਾਇਰ ਵੀ ਆ। ਇਹ ਰੱਬ ਨੇ ਆਪਾਂ ਨੂੰ ਰੱਖਣਾ ਸੀਗਾ, ਸੱਚੇ ਪਾਤਸ਼ਾਹ ਨੇ ਆਪਾਂ ਨੂੰ ਰੱਖ ਲਿਆ ਹੱਥ ਦੇ ਕੇ। ਉਹ ਕੋਈ ਸੇਵਾ, ਚੰਗੇ ਕਰਮ ਆਪਣੇ ਜਿਹੜੇ ਮਹਾਰਾਜ ਨੇ ਅੱਗੇ ਲਿਆਤੇ ਵੀ ਆਪਣੀ ਰੱਖਿਆ ਕਰ ਲਈ ਪਾਤਸ਼ਾਹ ਜੀ ਨੇ। ਪਰ ਅੱਜ ਉਹੀ ਗੱਲ ਹੋਈ ਜਿਹਨੂੰ ਅਸੀਂ ਕਹਿੰਦੇ ਸੀ ਨਾ, ਨਾ, ਨਾ। ਬਾਕੀ ਮਹਾਰਾਜ ਜਾਣਦੇ ਨੇ, ਸਭ ਦਾ ਨਿਬੇੜਾ ਹੋਣਾ। ਪਾਤਸ਼ਾਹ ਜੀ ਮਿਹਰ ਕਰਨ। ਸਾਡੀ ਬੇਨਤੀ ਇਹੀ ਆ ਸੰਗਤ ਨੂੰ, ਵੱਧ ਤੋਂ ਵੱਧ ਨਾਲ ਖੜੋ। ਅਸੀਂ ਨਹੀਂ ਕਹਿੰਦੇ ਸਾਡੇ ਲਈ, ਕਿਉਂ ਕਰਕੇ ਪੰਥ ਦਾ ਕਾਰਜ ਆ, ਸਾਡਾ ਕਾਰਜ ਨਹੀਂ ਇਹ, ਇਹ ਸੱਚੇ ਪਾਤਸ਼ਾਹ ਦਾ ਕਾਰਜ ਆ। ਇਹ ਉਹ ਗੱਡੀਆਂ ਨੇ ਜਿਹੜੀਆਂ 14 ਸਾਲਾਂ ਤੋਂ ਮਨੁੱਖਤਾ ਦੀ ਭਲਾਈ ਲਈ ਚੱਲਦੀਆਂ ਨੇ। ਇਹ ਝੂਲਦੇ ਨਿਸ਼ਾਨ ਸਾਹਿਬ ਤੁਸੀਂ ਜਾਣਦੇ ਹੋ ਸਾਰੇ ਇਲਾਕੇ ਵਿੱਚ, ਭਾਵੇਂ ਮੋਗਾ, ਭਾਵੇਂ ਜਗਰਾਉਂ ਆ, ਭਾਵੇਂ ਲੁਧਿਆਣਾ, ਜਿੰਨੇ ਵੀ ਹਸਪਤਾਲ ਨੇ ਹਰ ਰੋਜ਼ ਆਪਾਂ ਕਵਰ ਕਰਦੇ ਆ। ਸੋ ਸਾਡੀ ਸਾਰੀ ਸੰਗਤ ਨੂੰ ਬੇਨਤੀ ਆ ਹੱਥ ਜੋੜ ਕੇ ਇਹੀ ਕਿ ਵੱਧ ਤੋਂ ਵੱਧ ਸਾਥ ਦਿਆ ਕਰੋ, ਕਿਉਂ ਕਰਕੇ ਜਨਮ ਤੁਮਾਰੇ ਲੇਖੇ, ਅਸੀਂ ਤਾਂ ਸਮਰਪਿਤ ਹੋ ਕੇ ਤੁਰੇ ਆ ਇੱਧਰ ਨੂੰ, ਪਰ ਸੰਗਤਾਂ ਤੋਂ ਬਿਨਾਂ ਅਸੀਂ ਕੱਖ ਵੀ ਹੈ ਨਹੀਂ। ਸੋ ਸਾਰੀ ਸੰਗਤ ਨੂੰ ਸਾਡੀ ਬੇਨਤੀ ਆ ਹੱਥ ਜੋੜ ਕੇ, ਅਸੀਂ ਚੜ੍ਹਦੀ ਕਲਾ 'ਚ ਆ, ਆਹ ਸਿਰ ਤੇ ਕਫਨ ਬੰਨ੍ਹੇ ਹੋਏ ਆ, ਇਹ ਕਫਨ ਬੰਨ੍ਹ ਕੇ ਘਰੋਂ ਨਿਕਲਦੇ ਆ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਅਸੀਂ ਤਾਂ ਮਰਨ ਕਬੂਲ ਕਰਕੇ ਆਪਦਾ ਤੁਰਦੇ ਆ। ਜ਼ਿੰਦਗੀ ਦੇ ਜਿੰਨੇ ਸਾਹ ਨੇ ਸੰਗਤਾਂ ਦੇ ਲੇਖੇ ਲਾਉਣੇ ਨੇ, ਪਾਤਸ਼ਾਹ ਸਿਰ ਤੇ ਹੱਥ ਰੱਖਣ। ਸੋ ਅੱਜ ਜੋ ਚੀਜ਼ ਹੋਈ ਆ ਉਹ ਤੁਹਾਡੇ ਸਾਹਮਣੇ ਆ। ਜੋ ਵੀ ਹੁਣ ਪ੍ਰਸ਼ਾਸਨ ਨੇ ਬਣਦੀ ਕਾਰਵਾਈ ਆ ਉਹ ਕਰਨੀ ਆ। ਜਿਹੜੇ ਜਿਹੜੇ ਵੀ ਹੈਗੇ ਆ ਉਹ ਸਾਰੇ ਸਾਹਮਣੇ ਆਉਣਗੇ, ਬਖਸ਼ੇ ਕੋਈ ਨਹੀਂ ਜਾਣੇ। ਸੋ ਇੰਨੀਆਂ ਸਾਡੀਆਂ ਅਸੀਂ ਬਾਹਲੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਕਿਉਂ ਕਰਕੇ ਹੁਣ ਇਹ ਗੱਡੀ ਵੀ ਸਾਡੇ ਕੋਲ ਕੁਝ ਦਿਨ ਸ਼ਾਇਦ ਨਾ ਆਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੱਡੀ ਦੀ ਵੀ ਪ੍ਰੋਬਲਮ ਆਉਣੀ ਆ, ਜਿਹੜਾ ਅਸੀਂ ਲੰਗਰ ਲੈ ਕੇ ਜਾਣਾ ਹਸਪੀਟਲਾਂ ਦੇ ਵਿੱਚ, ਕਿਉਂ ਕਰਕੇ ਬਲੈਰੋ ਹੀ ਸੀ ਜਿਹਦੇ ਤੇ ਆਪਾਂ ਸਾਰਾ ਕਵਰ ਕਰਦੇ ਸੀਗੇ। ਇਹ ਸਾਡੀ ਬੇਨਤੀ ਹੈ ਜੀ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ। ਹੁਣ ਅਸੀਂ ਪਿੰਡ ਆ ਗਏ ਆ ਰੁੰਮੀ, ਇਹ ਰੁੰਮੀ ਤੋਂ 2 ਕਿਲੋਮੀਟਰ ਪਿੱਛੇ ਹੀ ਇਹ ਗੱਲ ਹੋਈ ਆ ਜਿੱਥੇ ਹਮਲਾ ਹੋਇਆ ਵਾ। ਸੋ ਸਾਡੀ ਇੰਨੀ ਬੇਨਤੀ ਪ੍ਰਵਾਨ ਕਰਿਓ। ਬਾਕੀ ਕੱਲ੍ਹ ਨੂੰ ਆਪਾਂ ਫੇਰ ਤੁਹਾਡੇ ਨਾਲ ਜਿਹੜੀ ਵੀ ਗੱਲਬਾਤ ਆ ਸਾਂਝੀ ਕਰਾਂਗੇ ਜਿਵੇਂ ਹੋਇਆ। ਮਹਾਰਾਜ ਭਲਾ ਕਰਨ ਜੀ, ਚੜ੍ਹਦੀ ਕਲਾ ਬਖਸ਼ਣ, ਅਸੀਂ ਚੜ੍ਹਦੀ ਕਲਾ 'ਚ ਆ। ਸਾਰੀ ਸੰਗਤ ਨੂੰ ਬੇਨਤੀ ਆ, ਸਾਥ ਦਿਓ, ਵੱਧ ਚੜ੍ਹ ਕੇ ਆਪਣਿਆਂ ਦੇ ਨਾਲ ਖੜੋ। ਖੜਨ ਦਾ ਵੇਲਾ ਹੁੰਦਾ, ਜੇ ਤੁਸੀਂ ਅੱਜ ਨਹੀਂ ਖੜੋ ਫਿਰ ਮਰਨ ਬਾਅਦ 'ਚ, ਕਹਿੰਦੇ ਆ ਵੀ ਮਰਨ ਬਾਅਦ 'ਚ ਕੋਈ ਫਾਇਦਾ ਨਹੀਂ। ਮੂਸੇ ਵਾਲਾ ਵੀ ਚਲਿਆ ਗਿਆ, ਦੀਪ ਸਿੱਧੂ ਵੀ ਚਲਿਆ ਗਿਆ, ਸੰਦੀਪ ਨੰਗਲ ਅੰਬੀਆਂ ਵੀ ਚਲਿਆ ਗਿਆ, ਹੋਰ ਵੀ ਸਾਡੇ ਬੜੇ ਯੋਧੇ ਚਲੇ ਗਏ। ਅਸੀਂ ਯੋਧੇ ਤਾਂ ਹੈ ਨਹੀਂ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ, ਪਰ ਅਸੀਂ ਹੈ ਤੁਹਾਡੇ ਸੰਗਤਾਂ ਦੇ ਹੀ ਆ। ਸਾਡਾ ਜੀਵਨ ਤੁਹਾਡੇ ਸੰਗਤਾਂ ਦਾ ਹੀ ਆ, ਸਾਡਾ ਨਹੀਂ ਹੈ।
ਬਸ ਇਹ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।